ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਡੇਰਾ ਬਾਬਾ ਨਾਨਕ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਡੇਰੇ ਬਾਬੇ ਨਾਨਕ ਦਾ ਇਤਿਹਾਸ ਜੋ ਉੱਥੋਂ ਦੇ ਗ੍ਰੰਥੀ ਸਾਹਿਬਾਨ ਹਨ, ਉਹਨਾਂ ਕੋਲੋਂ ਸਰਵਣ ਕਰਾਂਗੇ। ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਕਿਸ ਤਰ੍ਹਾਂ ਦਾ ਚੈਨਲ ਲੱਗਾ, ਕਮੈਂਟ ਰਾਹੀਂ ਜ਼ਰੂਰ ਦੱਸਿਓ ਅਤੇ ਲਾਈਕ ਜ਼ਰੂਰ ਕਰਿਓ। ਆਓ ਆਪਾਂ ਡੇਰਾ ਬਾਬਾ ਨਾਨਕ ਜੀ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ Gurdwara Dehra Baba Nanak ਸਾਹਿਬ ਜੀ। ਇਹ ਗੁਰਦਾਸਪੁਰ ਜ਼ਿਲ੍ਹੇ ਤੋਂ ਕੋਈ ਛੱਤੀ ਕਿਲੋਮੀਟਰ ਦੂਰ ਹੈ। ਇਹ ਡੇਰਾ ਸਾਹਿਬ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਨਗਰ ਅਤੇ ਨਗਰ ਕੌਂਸਲ ਹੈ। ਡੇਰਾ ਬਾਬਾ ਨਾਨਕ ਸਾਹਿਬ ਇੱਥੇ ਤਹਿਸੀਲ, ਜ਼ਿਲ੍ਹਾ ਹੈੱਡਕੁਆਰਟਰ ਵੀ ਹੈ। ਡੇਰਾ ਬਾਬਾ ਨਾਨਕ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨਾਂ ਵਿੱਚੋਂ ਇੱਕ ਰਾਵੀ ਦਰਿਆ ਦੇ ਕੰਢੇ ਸਥਿਤ ਹੈ। ਡੇਰਾ ਬਾਬਾ ਨਾਨਕ ਵਿਖੇ ਤਿੰਨ ਪ੍ਰਸਿੱਧ ਗੁਰਦੁਆਰੇ ਸ੍ਰੀ ਦਰਬਾਰ ਸਾਹਿਬ, ਸ੍ਰੀ ਚੋਲਾ ਸਾਹਿਬ ਅਤੇ ਟਾਹਲੀ ਸਾਹਿਬ ਹਨ। ਬਾਬਾ ਸ੍ਰੀ ਚੰਦ ਜੀ ਦਾ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਪਹਿਲੇ ਸਿੱਖ ਗੁਰੂ ਹਨ। ਗੁਰੂ ਨਾਨਕ ਦੇਵ ਜੀ ਪਹਿਲੇ ਗੁਰਸਿੱਖ ਗੁਰੂ ਇੱਥੇ ਵਸ ਗਏ। ਮੰਨਿਆ ਜਾਂਦਾ ਹੈ ਕਿ ਮੌਜੂਦਾ ਕਸਬੇ ਦੇ ਉਲਟ ਪਿੰਡ ਪੱਖੋਕੇ ਮਹਿਮਰਾਨ ਦੇ ਨੇੜੇ ਸਰਬ ਸ਼ਕਤੀ ਨਾਲ ਰਲ ਗਏ ਰਲ ਗਏ ਸਨ ਅਤੇ ਇਹਨਾਂ ਦਾ ਨਾਂ ਕਰਤਾਰਪੁਰ ਰੱਖਿਆ। ਇੱਕ ਅਜਿਹਾ ਸ਼ਹਿਰ ਜੋ ਪਾਕਿਸਤਾਨ ਦੀ ਸਰਹੱਦ ਉੱਤੇ ਸਥਿਤ ਹੈ। ਬੇਦੀਆਂ ਗੁਰੂ ਨਾਨਕ ਦੇਵ ਜੀ ਦੇ ਵੰਸ਼ਾਂ ਨੇ ਇੱਕ ਨਵਾਂ ਸ਼ਹਿਰ ਬਣਾਇਆ, ਇਸ ਦਾ ਨਾਮ ਆਪਣੇ ਗੁਰੂ ਦੇ ਨਾਮ ਤੋਂ ਡੇਰਾ ਬਾਬਾ ਨਾਨਕ ਰੱਖਿਆ। ਨਗਰ ਵਿੱਚ ਬਹੁਤ ਸਾਰੇ ਗੁਰਦੁਆਰੇ ਹਨ। ਇਸ ਪਵਿੱਤਰ ਨਗਰੀ ਵਿੱਚ ਸ਼ਰਧਾਲੂ ਵੱਡੀ ਗਿਣਤੀ ਵਿੱਚ ਆਉਂਦੇ ਹਨ। ਡੇਰਾ ਬਾਬਾ ਨਾਨਕ ਨੂੰ ਡੇਰਾ ਬਾਬਾ ਨਾਨਕ ਦੀ ਨਵੀਂ ਤਹਿਸੀਲ ਦਾ ਮੁੱਖ ਦਫ਼ਤਰ ਬਣਾਇਆ ਗਿਆ ਸੀ। ਡੇਰਾ ਬਾਬਾ ਨਾਨਕ ਇੱਕ ਇਤਿਹਾਸਕ ਨਗਰ ਹੈ ਅਤੇ ਇੱਥੇ ਬਹੁਤ ਸਾਰੀਆਂ ਗਲੀਆਂ ਅਤੇ ਘਰ ਹਨ ਜੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਸੁਰੱਖਿਅਤ ਹਨ। ਇਸ ਕਸਬੇ ਨੂੰ ਸਰਹੱਦ ਸ਼ਰਧਾਲੂ ਸਰਹੱਦ ਪਾਰ ਪਾਕਿਸਤਾਨ ਵਿੱਚ ਜਾ ਕੇ ਕਰਤਾਰਪੁਰ ਸਥਿਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹਨ।
ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਬਣਾਇਆ ਗਿਆ ਹੈ। ਉਹ ਦਸੰਬਰ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਆਪਣੀ ਪਹਿਲੀ ਉਦਾਸੀ ਤੋਂ ਬਾਅਦ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੇਖਣ ਲਈ ਇੱਥੇ ਆਏ ਸਨ। ਉਹਨਾਂ ਦੀ ਪਤਨੀ ਮਾਤਾ ਸੁਲੱਖਣੀ ਅਤੇ ਉਹਨਾਂ ਦੇ ਦੋ ਪੁੱਤਰ ਬਾਬਾ ਸ੍ਰੀ ਚੰਦ ਜੀ ਅਤੇ ਬਾਬਾ ਲਖਮੀ ਚੰਦ ਇੱਥੇ ਡੇਰਾ ਬਾਬਾ ਨਾਨਕ ਦੇ ਨੇੜੇ ਪੱਖੋਕੇ ਰੰਧਾਵਾ ਵਿਖੇ ਆਪਣੇ ਨਾਨਕੇ ਘਰ ਰਹਿਣ ਲਈ ਆਏ ਸਨ, ਜਿੱਥੇ ਲਾਲਾ ਮੂਲ ਚਾ ਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰੇ ਪਟਵਾਰੀ ਵਜੋਂ ਕੰਮ ਕਰਦੇ ਸਨ। ਇਹ ਸੀ ਗੁਰਦੁਆਰਾ ਸਾਹਿਬ ਦਾ ਥੋੜ੍ਹਾ ਜਿਹਾ ਸੰਖੇਪ ਜਿਹਾ ਇਤਿਹਾਸ। ਆਜੋ ਆਪਾਂ ਅੰਦਰ, ਬਾਬਾ ਜੀ ਅੰਦਰ ਗ੍ਰੰਥੀ ਸਿੰਘ ਬੈਠੇ ਹਨ, ਉਹਨਾਂ ਕੋਲੋਂ ਵੀ ਆਪਾਂ ਥੋੜ੍ਹਾ ਜਿਹਾ ਇਹ ਇਤਿਹਾਸ ਜਿਹੜਾ ਸੁਣਦੇ ਹਾਂ। ਆਓ ਪਹਿਲਾਂ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਅੰਦਰ ਦੇ ਦਰਸ਼ਨ ਕਰੋ ਜੀ ਅਤੇ ਫਿਰ ਆਪਾਂ ਬਾਬਾ ਜੀ ਕੋਲੋਂ ਇਤਿਹਾਸ ਸੁਣਦੇ ਹਾਂ। ਆਓ ਸਾਰੇ ਅੰਦਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਇਹ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਪਹਿਲੇ ਪਾਤਸ਼ਾਹ ਜਗਤ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਸਮੇਂ ਆਏ ਜਦੋਂ ਪਹਿਲੀ ਉਦਾਸੀ ਤੋਂ ਬਾਅਦ ਦਸੰਬਰ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਆਏ ਸਨ। ਉਹਨਾਂ ਦਾ ਪਰਿਵਾਰ ਇਸ ਸਥਾਨ ਤੋਂ ਨੇੜੇ ਹੀ ਪਿੰਡ ਹੈ, ਪਿੰਡ ਪੱਖੋਕੇ ਰੰਧਾਵਾ, ਜੋ ਕਿ ਇਸ ਸਥਾਨ ਤੋਂ ਤਿੰਨ ਚਾਰ ਕਿਲੋਮੀਟਰ ਦੇ ਕਰੀਬ ਹੈ, ਜਿੱਥੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਤਨੀ ਮਾਤਾ ਸੁਲੱਖਣੀ ਜੀ, ਉਹਨਾਂ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਉਹਨਾਂ ਦੇ ਜੋ ਸਹੁਰਾ ਸਾਹਿਬ ਬਾਬਾ ਮੂਲ ਚੰਦ ਜੀ, ਜੋ ਉੱਥੇ ਨਿਵਾਸ ਕਰਦੇ ਸਨ, ਕਿਉਂਕਿ ਉਸ ਸਮੇਂ ਜੋ ਉਹਨਾਂ ਦੇ ਸਹੁਰਾ ਸਾਹਿਬ ਬਾਬਾ ਮੂਲ ਚੰਦ ਜੀ ਉਹ ਇਸ ਇਲਾਕੇ ਦੇ ਪਟਵਾਰੀ ਸਨ। ਇਸ ਕਰਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਪ੍ਰਚਾਰ ਦੌਰਿਆਂ 'ਤੇ ਉਦਾਸੀਆਂ 'ਤੇ ਜਾਂਦੇ ਤਾਂ ਮਾਤਾ ਸੁਲੱਖਣੀ ਜੀ, ਉਹਨਾਂ ਦੇ ਪੁੱਤਰ ਜੋ ਆਪਣੇ ਪਿਤਾ ਜੀ ਬਾਬਾ ਮੂਲ ਚੰਦ ਜੀ ਦੇ ਪਾਸ ਇੱਥੇ ਰਹਿ ਕੇ ਨਿਵਾਸ ਕਰਦੇ ਸਨ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਇਸ ਅਸਥਾਨ 'ਤੇ ਆਏ ਤਾਂ ਇੱਥੋਂ ਦੇ ਬੜੇ ਹੀ ਭਗਤੀ ਵਾਲੇ ਗੁਰਸਿੱਖ ਜੋ ਬਾਬਾ ਅਜਿੱਤਾ ਰੰਧਾਵਾ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਾਮ ਇਸ ਨਾਮ ਕਰਕੇ ਪ੍ਰਸਿੱਧ ਹੈ, ਇੱਥੇ ਇਹਨਾਂ ਦਾ ਖੂਹ ਹੈ ਜਿੱਥੇ ਉਹ ਖੇਤੀਬਾੜੀ ਕਰਦੇ ਸਨ। ਇੱਥੇ ਆ ਕੇ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਰਾਜਮਾਨ ਹੋਏ ਸਨ। ਇਹ ਜੋ ਥੜਾ ਸਾਹਿਬ ਜਿੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਇਸ ਥੜਾ ਸਾਹਿਬ ਦੇ ਉੱਪਰ ਆ ਕੇ ਬਿਰਾਜਮਾਨ ਹੋਏ ਸਨ। ਤੇ ਇਸੇ ਹੀ ਥੜਾ ਸਾਹਿਬ ਦੇ ਵਿੱਚ ਜਦੋਂ ਰਾਵੀ ਦਰਿਆ ਨੂੰ ਢਾਹ ਲੱਗੀ, ਕਰਤਾਰਪੁਰ ਸਾਹਿਬ ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਯਾਦਗਾਰ ਹੈ, ਉਸ ਨੂੰ ਨੁਕਸਾਨ ਹੋਣਾ ਸ਼ੁਰੂ ਹੋਇਆ, ਤਾਂ ਬਾਬਾ ਸ੍ਰੀ ਚੰਦ ਜੀ ਨੇ ਉਸ ਅਸਥਾਨ 'ਤੇ ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਾਦਰ ਦੀ ਜੋ ਰਾਖ ਗਾਗਰ ਦੇ ਵਿੱਚ ਦੱਬੀ ਹੋਈ ਸੀ, ਉਸ ਜਗ੍ਹਾ ਤੋਂ ਪੁੱਟ ਕੇ ਇਸੇ ਅਸਥਾਨ 'ਤੇ ਆ ਕੇ ਫਿਰ ਦਫਨ ਕੀਤੀ, ਜਿੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆ ਕੇ ਬਿਰਾਜਮਾਨ ਹੋਏ ਸਨ। ਇਸੇ ਥੜਾ ਸਾਹਿਬ ਦੇ ਅੰਦਰ ਉਹਨਾਂ ਨੇ ਖੁਦਾਈ ਕਰਕੇ ਉਸ ਗਾਗਰ ਨੂੰ, ਜੋ ਕਿ ਉਹਨਾਂ ਦੇ ਚਾਦਰ ਦੀ ਰਾਖ ਦੀ ਗਾਗਰ ਸੀ, ਇਸੇ ਅਸਥਾਨ 'ਤੇ ਆ ਕੇ ਫਿਰ ਉਹ ਦਫਨਾਈ ਤੇ ਇਸ ਅਸਥਾਨ ਦਾ ਨਾਮ ਦੇਹਰਾ ਬਾਬਾ ਨਾਨਕ ਰੱਖਿਆ, ਜੋ ਬਾਅਦ ਵਿੱਚ ਬੋਲੀ ਅਨੁਸਾਰ ਡੇਹਰਾ ਬਾਬਾ ਨਾਨਕ ਦੇ ਨਾਮ ਨਾਲ ਪ੍ਰਸਿੱਧ ਹੋਇਆ। ਤੇ ਇਸੇ ਅਸਥਾਨ 'ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਜੋ ਪੋਤਰੇ ਸਨ ਬਾਬਾ ਧਰਮ ਚੰਦ ਜੀ, ਬਾਬਾ ਲਖਮੀ ਦਾਸ ਜੀ ਦੇ ਸੁਪੁੱਤਰ, ਉਹ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਪਰਚਾਉਣੀ ਸਮੇਂ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਇਸ ਅਸਥਾਨ 'ਤੇ ਆਏ ਸਨ ਤੇ ਇੱਥੇ ਆ ਕੇ ਉਹਨਾਂ ਨੇ ਫਿਰ ਕੀਰਤਨ ਸਰਵਣ ਕੀਤਾ ਸੀ। ਬੜੇ ਹੀ ਵਿਸਮਾਦੀ ਰੰਗ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਰਤਨ ਸਰਵਣ ਕੀਤਾ ਸੀ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਨਾਲ ਹੀ ਪਾਸ ਹੀ ਗੁਰਦੁਆਰਾ ਕੀਰਤਨ ਅਸਥਾਨ ਹੈ, ਜਿੱਥੇ ਆ ਕੇ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਹਨ। ਤੇ ਇੱਥੋਂ ਅੱਧਾ ਕਿਲੋਮੀਟਰ ਤੇ ਦੂਰ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ, ਜੋ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਗਦਾਦ ਪ੍ਰਚਾਰ ਫੇਰੀ ਦੌਰਾਨ ਆਪਣੀ ਉਦਾਸੀ ਦੌਰਾਨ ਗਏ ਸਨ, ਤਾਂ ਉੱਥੋਂ ਦੇ ਇੱਕ ਖਲੀਫੇ ਜਿਸ ਦੀ ਪਤਨੀ ਨੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਵਾਸਤੇ ਚੋਲਾ ਤਿਆਰ ਕੀਤਾ, ਜਿਸ ਉੱਪਰ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਭੇਟ ਕੀਤਾ। ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਚੋਲਾ ਉੱਥੇ ਆਪਣੇ ਸੇਵਕ ਬਹਾਵਲਦੀਨ ਨੂੰ ਦੇ ਆਏ ਸਨ। ਤੇ ਉਹਨਾਂ ਤੋਂ ਫਿਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੌਵੀਂ ਪੀੜ੍ਹੀ ਦੇ ਬਾਬਾ ਕਾਬਲੀ ਮਲ ਜੀ ਨੌਵੀਂ ਪੀੜ੍ਹੀ ਵਿੱਚੋਂ ਹੋਏ ਹਨ। ਉਹ ਉਸ ਅਸਥਾਨ ਤੋਂ ਕੁਝ ਸਮੇਂ ਬਾਅਦ ਲੈ ਕੇ ਆਏ ਸਨ ਤੇ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਉਹਨਾਂ ਨੇ ਫਿਰ ਚੋਲਾ ਸਾਹਿਬ ਨਾਮ ਦੇ ਅਸਥਾਨ 'ਤੇ ਉਸ ਚੋਲਾ ਸਾਹਿਬ ਨੂੰ ਸਥਾਪਨ ਕੀਤਾ ਤੇ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਉੱਥੇ ਗੁਰਦੁਆਰਾ ਸਾਹਿਬ ਬਣਵਾਇਆ। ਤੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਚਾਰ ਮਾਰਚ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ, ਜਦੋਂ ਬਾਬਾ ਕਾਬਲੀ ਮਲ ਜੀ ਉਹ ਚੋਲਾ ਸਾਹਿਬ ਉੱਥੋਂ ਕਾਬਲ ਤੇ ਬਲਖ ਬੁਖਾਰਾ ਸ਼ਹਿਰ ਹੈ ਜੋ ਈਰਾਨ ਦੇ ਵਿੱਚ ਹੈ, ਉੱਥੋਂ ਲੈ ਕੇ ਆਏ ਸਨ ਤੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਜੋ ਚਾਰ ਮਾਰਚ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ। ਦੂਰੋਂ ਦੂਰੋਂ ਬਹੁਤ ਸਾਰੀਆਂ ਸੰਗਤਾਂ ਜੋ ਸੰਗ ਦੇ ਰੂਪ ਵਿੱਚ ਇੱਥੇ ਆਉਂਦੀਆਂ ਹਨ, ਦਰਸ਼ਨ ਦੀਦਾਰੇ ਕਰਦੀਆਂ ਹਨ ਤੇ ਜਿਹੜੇ ਵੀ ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰਾਂ ਜੀ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ ਸ਼ਰਧਾ ਭਾਵਨਾ ਨਾਲ ਆਉਂਦੇ ਹਨ, ਆਪਣੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਦੇ ਹਨ। ਤੇ ਇਸ ਅਸਥਾਨ ਦੀ ਦਾ ਜੋ ਪ੍ਰਬੰਧ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਬੜੇ ਸੁਚੱਜੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਤੇ ਇਸ ਅਸਥਾਨ ਦੀ ਜੋ ਇਮਾਰਤਾਂ ਦੀ ਸੇਵਾ ਹੈ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ, ਉਹ ਬੜੀ ਤਨਦੇਹੀ ਦੇ ਨਾਲ ਸੰਗਤਾਂ ਨੂੰ ਪ੍ਰੇਰ ਕੇ ਇਸ ਅਸਥਾਨ ਦੀਆਂ ਸੇਵਾਵਾਂ ਕਰਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੋਲੋਂ ਇਤਿਹਾਸ ਸੁਣਿਆ। ਆਓ ਹੁਣ ਆਪ ਜੀ ਦੂਜੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਜੋ ਖੂਹ ਸਾਹਿਬ ਹੈ, ਉਸ ਦੇ ਦਰਸ਼ਨ ਕਰਦੇ ਹਾਂ। ਖੂਹ ਚੱਲ ਰਿਹਾ ਹੈ, ਆਓ ਤੁਹਾਨੂੰ ਦਰਸ਼ਨ ਕਰਾਈਏ। ਇਹ ਖੂਹ ਚੱਲ ਰਿਹਾ ਹੈ, ਸੰਗਤਾਂ ਸੇਵਾ ਕਰ ਰਹੀਆਂ ਹਨ।
ਇਹ ਗੁਰੂ ਨਾਨਕ ਦੇਵ ਜੀ ਦਾ ਪੁਰਾਤਨ ਖੂਹ ਹੈ।
ਖੂਹ ਦੇ ਵਿੱਚ ਇਸ ਤਰ੍ਹਾਂ ਪਾਣੀ ਨਿਕਲਦਾ ਹੈ, ਇਸ ਤਰ੍ਹਾਂ ਖੂਹ ਚੱਲਦਾ।
ਪਹਿਲਾਂ ਇਸੇ ਤਰ੍ਹਾਂ ਹੀ ਜਿਹੜੇ ਹੈ ਖੂਹ ਹੁੰਦੇ ਸੀਗੇ, ਇਸ ਤਰ੍ਹਾਂ ਚੱਲਦੇ ਹੁੰਦੇ ਸੀ। ਪਹਿਲਾਂ ਬਲਦਾਂ ਦੇ ਨਾਲ ਚੱਲਦੇ ਹੁੰਦੇ ਸੀਗੇ ਅਤੇ ਕਿਸਾਨ ਜਿਹੜੇ ਸੀ ਉਹ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਹੁੰਦੇ ਸੀ। ਹੁਣ ਤਾਂ ਬੰਬੀਆਂ ਦਾ ਸਮਾਂ ਆ ਗਿਆ, ਮੋਟਰਾਂ ਦਾ। ਅਤੇ ਇਹ ਪੁਰਾਣਾ ਜਿਹੜਾ ਸੱਭਿਆਚਾਰ ਆ ਨਾ ਆਪਣਾ, ਇਹ ਉਹ ਚੀਜ਼ ਹੈ ਅਤੇ ਇਸ ਤਰ੍ਹਾਂ ਖੂਹ ਜਿਹੜੇ ਆ ਚੱਲਦੇ ਹੁੰਦੇ ਸੀ।
ਇੱਥੇ ਪੂਰਾ ਜੇ ਜਿੰਨਾ ਹੁੰਦਾ ਸੀ ਪਹਿਲਾਂ ਹੈਂ, ਇਹ ਮਾਰ ਕੇ ਜਾਂਦੇ।
ਜਿਹੜੇ ਪਾਸੇ
ਲਾ ਦੋ, ਲਾ ਦੋ ਜ਼ੋਰ, ਲਾ ਦੋ, ਲਾ ਦੋ ਜ਼ੋਰ ਫਟਾਫਟ। ਸ਼ਾਬਾਸ਼ ਸ਼ਾਬਾਸ਼। ਲਓ, ਹੁਣ ਭਾਜੀ ਹੁਣਾਂ ਦੀ ਵਾਰੀ ਆ ਗਈ ਆ।
ਜੋਗ ਬਦਲ ਗਈ, ਜੋਗ ਬਦਲਦੀ ਆ ਜੋਗ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲੋਕ ਪਲਟ ਗਈ, ਪਲਟ ਗਈ। ਉਹ ਤੁਸੀਂ ਦੂਜੀ ਸ਼ਿਫਟ ਵਿੱਚ ਆ ਜਾਓ। ਠੀਕ ਆ, ਠੀਕ ਆ, ਠੀਕ ਆ। ਆਹ ਵੇਖੋ, ਇੱਧਰ ਪਾਣੀ ਨਿਕਲ ਰਿਹਾ, ਖੂਹ ਚੱਲਦਾ, ਬਹੁਤ ਹੀ ਆਇਆ ਇਹਨਾਂ ਨੂੰ। ਆ ਜਾਓ, ਆ ਜਾਓ, ਹੁਣ ਮੇਰੀ ਵਾਰੀ ਆ। ਆ ਜਾਓ, ਮੇਰੀ ਵਾਰੀ ਹੁਣ। ਲਓ। ਚਲੋ ਬਈ, ਚਲੋ, ਆ ਜਾਓ, ਆ ਜਾਓ, ਨਿੱਕੇ ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਲਓ ਬਈ।
ਲੱਕ ਝੋਣ ਡਿਆ ਲੱਕ ਪ੍ਰਸ਼ਾਦ।
ਬਸ। ਲਓ ਜੀ, ਇੱਧਰ ਬਾਜ਼ਾਰ ਆ ਗਿਆ।
ਤੇ ਆਓ ਹੁਣ ਆਪਾਂ ਗੁਰਦੁਆਰਾ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਚੱਲੀਏ ਅਤੇ ਨਾਲੇ ਬਾਜ਼ਾਰ ਦਾ ਵਿਊ ਵੇਖੀਏ, ਕਿਹੜੀਆਂ ਗਲੀਆਂ ਦੇ ਵਿੱਚੋਂ ਜਾ ਕੇ ਚੋਲਾ ਸਾਹਿਬ ਨੂੰ ਜਾਇਆ ਜਾਂਦਾ ਹੈ। ਉਸ ਤਰ੍ਹਾਂ ਬਾਹਰ ਦੀ ਵੀ ਰਸਤਾ ਆਉਂਦਾ ਹੈ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦੀ ਜਾ ਕੇ ਗਲੀਆਂ ਦੇ ਵਿੱਚੋਂ ਦੀ ਰਸਤਾ ਜਿਹੜਾ ਹੈ ਜਾਂਦਾ ਹੈ। ਆਓ ਦਰਸ਼ਨ ਕਰਨ ਚੱਲੀਏ। ਇਹ ਸਾਰਾ ਬਾਜ਼ਾਰ ਹੈ ਜੀ ਗੁਰਦੁਆਰਾ ਡੇਰੇ ਬਾਬਾ ਨਾਨਕ ਸਾਹਿਬ ਦਾ। ਇੱਥੋਂ ਦੀ ਲੰਘ ਕੇ ਅੱਗੇ ਚੋਲਾ ਸਾਹਿਬ ਗੁਰਦੁਆਰਾ ਆਏਗਾ। ਆਹ ਦੇਖੋ, ਕਿੰਨੇ ਪੁਰਾਣੇ ਪੁਰਾਣੇ ਘਰ ਹਨ ਇੱਥੋਂ ਦੇ, ਬੜੀਆਂ ਪੁਰਾਣੀਆਂ ਇਮਾਰਤਾਂ ਵੀ ਹੈਗੀਆਂ ਇੱਥੋਂ ਦੀਆਂ। ਆਹ ਕਿੰਨਾ ਪੁਰਾਣਾ ਘਰ ਹੈ, ਖੰਡਰ ਹੋਇਆ ਪਿਆ ਹੈ, ਬਹੁਤ ਪੁਰਾਣਾ ਲੱਗਦਾ। ਇਹ ਹੈ ਜੀ ਨਿਵਾਸ ਸਥਾਨ।
ਇਸ ਦੇ ਨਾਲ ਹੀ ਅਗਲੇ ਪਾਸੇ ਚੋਲਾ ਸਾਹਿਬ ਗੁਰਦੁਆਰਾ ਹੈ। ਇੱਥੇ ਗੁਰੂ ਨਾਨਕ ਦੇਵ ਜੀ ਦੀਆਂ ਸਤਾਰਾਂ ਪੀੜ੍ਹੀਆਂ ਦੇ ਘਰ ਹਨ। ਇਹ ਹੈ ਜੀ ਚੋਲਾ ਸਾਹਿਬ ਗੁਰਦੁਆਰਾ। ਇੱਥੋਂ ਦਾ ਇਤਿਹਾਸ ਜਿਹੜਾ ਹੈ ਉਹ ਇਸ ਤਰ੍ਹਾਂ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਵਿਖੇ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਮਨਾਇਆ ਜਾਂਦਾ ਹੈ ਅਤੇ ਇਸ ਮੇਲੇ ਦਾ ਨਾਮ ਮੇਲਾ ਸੰਘ ਮੇਲਾ ਸੰਘ ਦਾ ਰੱਖਿਆ ਹੋਇਆ ਹੈ। ਇਤਿਹਾਸ ਮੁਤਾਬਕ ਛੇ ਵਸਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਤੋਂ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਇਹ ਇੱਕ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਵੀ ਸ਼ਾਮਲ ਹੈ। ਇਹ ਚੋਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਅਦ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਆਈ ਅਤੇ ਗੁਰੂ ਅਰਜਨ ਦੇਵ ਜੀ ਨੇ ਇਹ ਚੋਲਾ ਇੱਕ ਸਿੱਖ ਭਾਈ ਤੋਤਾ ਸਿੰਘ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਦੇ ਦਿੱਤਾ। ਭਾਈ ਤੋਤਾ ਸਿੰਘ ਜੀ ਬਲਖ ਬੁਖਾਰੇ ਅਫਗਾਨਿਸਤਾਨ ਦੇ ਰਹਿਣ ਵਾਲੇ ਸਨ ਅਤੇ ਗੁਰੂ ਅਰਜਨ ਦੇਵ ਜੀ ਨੇ ਚੋਲਾ ਸਾਹਿਬ ਦਿੰਦੇ ਸਮੇਂ ਕਿਹਾ ਕਿ ਇਸ ਦੀ ਸੇਵਾ ਸੰਭਾਲ ਹੁਣ ਤੁਹਾਡੇ ਹਵਾਲੇ ਹੈ ਅਤੇ ਫਿਰ ਭਾਈ ਤੋਤਾ ਸਿੰਘ ਨੇ ਚੋਲਾ ਸਾਹਿਬ ਨੂੰ ਆਪਣੇ ਨਾਲ ਬਲਖ ਬੁਖਾਰੇ ਲੈ ਗਏ ਅਤੇ ਆਖਰੀ ਸਵਾਸਾਂ ਤੱਕ ਇਸ ਦੀ ਸੇਵਾ ਸੰਭਾਲ ਆਪਣੇ ਹੱਥੀਂ ਕੀਤੀ। ਜਦੋਂ ਅੰਤ ਸਮਾਂ ਆਇਆ ਤਾਂ ਉਹਨਾਂ ਸੋਚਿਆ ਕਿ ਪਤਾ ਨਹੀਂ ਉਹਨਾਂ ਤੋਂ ਬਾਅਦ ਕੋਈ ਚੋਲਾ ਸਾਹਿਬ ਦੀ ਸੇਵਾ ਨਾ ਕਰ ਪਾਏ। ਉਹਨਾਂ ਨੇ ਇੱਕ ਗੁਫਾ ਦੇ ਅੰਦਰ ਇਸ ਚੋਲਾ ਸਾਹਿਬ ਨੂੰ ਰੱਖ ਕੇ ਅੱਗੇ ਪੱਥਰ ਰੱਖ ਦਿੱਤਾ ਅਤੇ ਅਰਦਾਸ ਕੀਤੀ ਕਿ ਬਾਦਸ਼ਾਹ, ਹੁਣ ਜਿਸ ਨੂੰ ਵੀ ਆਪਣੇ ਸੇਵਾਦਾਰਾਂ ਕੋਲੋਂ ਆਪਣੇ ਚੋਲਾ ਸਾਹਿਬ ਦੀ ਸੇਵਾ ਲੈਣੀ ਹੈ, ਉਸ ਕੋਲੋਂ ਖੁਦ ਲੈ ਲੈਣਾ ਜੀ।
ਗੁਰਦੁਆਰਾ ਸਾਹਿਬ ਦਾ ਮਾਡਲ।
ਤੁਸੀਂ ਹੁਣੇ ਡੇਰਾ ਬਾਬਾ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਹਨ ਤੇ ਆਪਣੇ ਗ੍ਰੰਥੀ ਸਿੰਘ ਸਾਹਿਬਾਨ ਕੋਲ ਇਤਿਹਾਸ ਸੁਣਿਆ ਤੇ ਚੋਲਾ ਸਾਹਿਬ ਜੀ ਦੇ ਦਰਸ਼ਨ ਕੀਤੇ। ਤੁਹਾਨੂੰ ਕਿਸ ਤਰ੍ਹਾਂ ਦਾ ਇਹ ਚੈਨਲ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।